ਅੱਖਰ ਹੈ ਜਾਂ ਲਫ਼ਜ਼ ਆ, ਇਹ ਬਾਬਾ ਫਰੀਦ ਜੀ ਤੋਂ ਆਇਆ ਸਾਨੂੰ। ਉਹਨਾਂ ਨੇ ਬਹੁਤ ਵਧੀਆ ਭਗਤ ਬਾਰੇ ਸਮਝਾਇਆ। ਮੈਨੂੰ ਲੱਗਦਾ ਕਿ ਭਾਈ ਪਿੰਦਰਪਾਲ ਜੀ, ਤੁਸੀਂ ਬਹੁਤ ਹੀ ਚੰਗੀ ਸੁਰਤ ਦੇ ਮਾਲਕ ਹੋ। ਮੈਂ ਸ਼ਾਇਦ ਜਦੋਂ ਮੈਂ ਆਪ ਜੀ ਦੀ ਵੀਡੀਓ ਦੇ ਖਿਲਾਫ ਕੋਈ ਗੱਲ ਕਰਦਾ ਹਾਂ, ਸ਼ਾਇਦ ਆਪ ਜੀ ਨੂੰ ਮਹਿਸੂਸ ਹੁੰਦੀ ਹੋਵੇ ਇਹ ਗੱਲ। ਚਲੋ ਤੇਰੇ ਤੁਹਾਡੇ ਸੇਵਕਾਂ ਨੂੰ ਤਾਂ ਹੋਣੀ ਹੋਣੀ ਆ, ਸ਼ਾਇਦ ਤੁਹਾਨੂੰ ਵੀ ਕਿਤੇ ਨਾ ਕਿਤੇ ਮਹਿਸੂਸ ਹੁੰਦੀ ਹੋਵੇ ਵੀ ਰਾਜ ਕੌਲ ਮੈਨੂੰ ਕਾਹਤੋਂ ਕਹਿੰਦਾ। ਕਹਿੰਦੇ ਕਿਹਾ ਵੀ ਉਹਨੂੰ ਜਾਂਦਾ, ਆਪਣੀ ਇੱਕ ਫੈਮਿਲੀ ਹੋਵੇ, ਘਰ ਦੇ ਵਿੱਚ ਬੱਚਾ ਹੋਵੇ, ਜਿਹੜਾ ਬੰਦਾ ਵਿਹਲੜ ਹੋਵੇ ਉਹਨੂੰ ਕਿ ਜ਼ਿੰਮੇਵਾਰੀ ਵਾਲਾ ਕੰਮ ਦਿੱਤਾ ਜਾਂਦਾ ਜਾਂ ਘਰ ਦੇ ਵਿੱਚ ਜਿਹੜਾ ਬੱਚਾ ਜ਼ਿੰਮੇਵਾਰ ਹੋਵੇ ਉਹਨੂੰ ਦਿੱਤਾ ਜਾਂਦਾ? ਜ਼ਿੰਮੇਵਾਰ ਨੂੰ ਦਿੱਤਾ ਜਾਂਦਾ। ਜ਼ਿੰਮੇਵਾਰ ਬੱਚੇ ਤੇ ਜ਼ਿੰਮੇਵਾਰ ਬੱਚੇ ਨੂੰ ਕੰਮ ਕਿਉਂ ਦਿੱਤਾ ਜਾਂਦਾ? ਕਿਉਂਕਿ ਪਤਾ ਹੁੰਦਾ ਘਰ ਦੇ ਵਿੱਚ ਕਿ ਇਹ ਜ਼ਿੰਮੇਵਾਰੀ ਨਾਲ ਕੰਮ ਕਰ ਸਕਦਾ। ਆਪ ਜੀ ਦੀ ਵੀਡੀਓ ਦੇ ਉੱਤੇ ਮੇਰੀ ਗੱਲ ਕਰਨੀ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਮੈਂ ਮੈਨੂੰ ਤੁਹਾਡੇ ਨਾਲ ਵੈਰ ਆ। ਨਹੀਂ, ਜੋ ਤੁਸੀਂ ਗੁਰੂ ਸਾਹਿਬ ਦੀ ਗੱਲਬਾਤ ਕਰਦੇ ਹੋ, ਬਹੁਤ ਤੁਸੀਂ ਕਿਤਾਬਾਂ ਪੜ੍ਹੀਆਂ ਹੋਈਆਂ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਤੁਸੀਂ ਪੜ੍ਹੀ ਹੋਈ ਆ। ਤੁਸੀਂ ਮੈਨੂੰ ਲੱਗਦਾ ਹੈ ਕਿ ਕੋਈ ਐਸੀ ਕਿਤਾਬ ਨਹੀਂ ਜਿਹੜੀ ਛੱਡੀ ਹੋਵੇ, ਔਰ ਜੇ ਤੁਸੀਂ ਕੋਈ ਕਿਤਾਬ ਨਹੀਂ ਛੱਡੀ ਤਾਂ ਮੈਨੂੰ ਸਮਝ ਨਹੀਂ ਆਈ ਵੀ ਇੰਨੀਆਂ ਕਿਤਾਬਾਂ ਪੜ੍ਹਨ ਤੋਂ ਬਾਅਦ ਤੁਹਾਨੂੰ ਇਹ ਕਿਉਂ ਨਹੀਂ ਪਤਾ ਲੱਗ ਰਿਹਾ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ। ਤੁਸੀਂ ਬਹੁਤ ਵੱਡੀ ਇਹ ਗੱਲ ਕਹਿ ਦਿੱਤੀ ਕਿ ਬਾਬਾ ਫਰੀਦ ਜੀ ਭਗਤ ਜਿਹੜਾ ਅੱਖਰ ਆ ਉਹਨੂੰ ਦੱਸਣ ਵਾਲੇ ਆ, ਹਨਾ। ਤੁਸੀਂ ਉਦਾਹਰਨ ਵੀ ਦਿੱਤੀ ਕਿਤਾਬਾਂ ਦੀ। ਤੁਸੀਂ ਕਿਤਾਬ ਦੀ ਉਦਾਹਰਨ ਦੇਣ ਤੋਂ ਪਹਿਲਾਂ ਤੁਸੀਂ ਬਾਣੀ ਦੀ ਉਦਾਹਰਨ ਕਿਉਂ ਨਹੀਂ ਦਿੱਤੀ? ਮੇਰਾ ਤੁਹਾਨੂੰ ਸਵਾਲ ਆ। ਹੋ ਸਕਦਾ ਤੁਸੀਂ ਮੇਰੇ ਤੋਂ ਵੱਡੇ ਹੋਵੋ, ਹੋ ਸਕਦਾ ਛੋਟੇ ਹੋਵੋ, ਲੇਕਿਨ ਹੈਗੇ ਤੁਸੀਂ ਮੇਰੇ ਭਰਾ ਹੀ ਆ। ਕਿਉਂ? ਕਿਉਂਕਿ ਆਪਾਂ ਇੱਕੋ ਹੀ ਗੁਰੂ ਨੂੰ ਮੰਨਦੇ ਆ। ਤੁਸੀਂ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਮੈਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ। ਭਗਤ, ਸਾਨੂੰ ਇਸ ਗੱਲ ਦਾ ਪਤਾ ਆ ਕਿ ਭਗਤ ਕਹਿਣ ਦੇ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਨਰਸੈਨ ਜੀ, ਸਤਿਗੁਰੂ ਸਤਨਾ ਜੀ, ਸਤਿਗੁਰੂ ਤਰਲੋਚਨ ਜੀ, ਸਤਿਗੁਰੂ ਰਾਮਾਨੰਦ ਜੀ ਦੀ ਸ਼ਾਨ ਨਹੀਂ ਘਟਦੀ। ਸਾਨੂੰ ਇਸ ਗੱਲ ਦਾ ਗਿਆਨ ਆ। ਪਰ ਜਿਹੜੇ ਗੁੰਡੇ ਕਿਸਮ ਦੇ ਲੋਕ ਆ, ਗੁੰਡੇ ਕਿਸਮ ਦੇ ਲੋਕ, ਲੱਭ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਕੁੱਤੀ ਕੁੱਤਿਆਂ ਦੀ ਵਿਰਤੀ ਵਾਲੇ ਲੋਕ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੁਛ ਮਨੁੱਖਾਂ ਬਾਰੇ ਗਲਤ ਫਹਿਮੀ ਚੱਲ ਰਹੀ ਆ, ਅਸੀਂ ਉਹ ਗਲਤ ਫਹਿਮੀ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜਿਹੜੇ ਲੋਕ ਭਗਤ ਕਹਿ ਕੇ ਤੇ ਦੂਜਿਆਂ ਨੂੰ ਇੱਕ ਨੂੰ ਨੀਵਾਂ ਤੇ ਇੱਕ ਨੂੰ ਉੱਚਾ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਨਾਂ ਦੇ ਦਿਮਾਗ ਚੋਂ ਗੰਦਗੀ ਕੱਢਣ ਦਾ ਕੰਮ ਕਰ ਰਹੇ ਹਾਂ। ਅਸੀਂ ਨਹੀਂ ਕਰ ਰਹੇ, ਬਾਣੀ ਕਰ ਰਹੀ ਆ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਆ ਸਵਾਨ ਸਤਰ, ਸਵਾਨ ਦਾ ਮਤਲਬ ਕੁੱਤਾ, ਸਵਾਨ ਸਤਰ ਅਜਾਤ ਸਭ ਤੇ। ਕੁੱਤਿਆਂ ਨੇ ਕੁੱਤਿਆਂ ਨੇ ਆਪਣੇ ਦਿਮਾਗ ਦੇ ਵਿੱਚ ਇੱਕ ਮਰਿਆਦਾ ਬਣਾ ਲਈ ਊਚ ਨੀਚ ਦੀ, ਇੱਕ ਮਰਿਆਦਾ ਬਣਾ ਲਈ ਜਾਤਾਂ ਦੀ। ਸਵਾਨ ਸਤਰ ਅਜਾਤ ਸਭ ਤੇ ਕ੍ਰਿਸ਼ਨ ਲਾਵੇ ਹੇਤ। ਚਾਰ ਵਰਨ ਬਣਾ ਕੇ ਆਪਣੇ ਆਪ ਨੂੰ ਕ੍ਰਿਸ਼ਨ ਤੋਂ ਵੀ ਉੱਚਾ ਕਰਕੇ ਤਾਂ ਬਸ਼ਰਮ ਕ੍ਰਿਸ਼ਨ ਦੀ ਮੂਰਤੀ ਨਾਲ ਜੋੜਦਾ, ਕਿਉਂਕਿ ਬਸ਼ਰਮ ਕ੍ਰਿਸ਼ਨ ਦੀ ਮੂਰਤੀ ਨਾਲ ਜੋੜਦਾ, ਆਪਣੇ ਆਪ ਨੂੰ ਰੱਬ ਬਣਾ ਕੇ ਬਹਿ ਗਿਆ ਤੇ ਕ੍ਰਿਸ਼ਨ ਦੀ ਮੂਰਤੀ ਨਾਲ ਜੋੜ ਕੇ ਤੇ ਕ੍ਰਿਸ਼ਨ ਨੂੰ ਕਹਿੰਦਾ ਕਿ ਕ੍ਰਿਸ਼ਨ ਮੇਰੀ ਮਰਿਆਦਾ 'ਚ ਆ। ਉਹੀ ਕੰਮ ਤੁਸੀਂ ਕਰਦੇ ਹੋ, ਗੁੰਡਾਗਰਦੀ ਕਰਕੇ ਗੁੰਡਾਗਰਦੀ ਕਰਕੇ ਲੋਕਾਂ ਨੂੰ ਡਰਾ ਕੇ, ਲੋਕਾਂ ਨੂੰ ਧਮਕਾ ਕੇ, ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲੋਂ ਤੋੜ ਕੇ ਹੁਣ ਤੁਸੀਂ ਗੁੰਡਾ ਰਾਜ ਕਰਕੇ ਹੁਣ ਤੁਸੀਂ ਦੱਸਦੇ ਹੋ ਕਿ ਭਗਤ ਭਗਤ ਹੀ ਰਹਿਣਗੇ, ਉਹ ਸਤਿਗੁਰ ਦੀ ਉਪਾਧੀ ਨਹੀਂ ਲੈ ਸਕਦੇ। ਇਹੋ ਹੀ ਕਰਮ ਗੁੰਡਿਆਂ ਵਾਲੇ ਬ੍ਰਾਹਮਣ ਕਰਦਾ ਸੀ। ਕੁੱਤਿਆਂ ਵਾਲੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮੁਰਦਾਰ, ਪਰ ਨਿੰਦਾ ਪਰ ਮਾਲ ਕ੍ਰੋਧ ਸੁਦੀ ਅਗਨ ਚੰਡਾਲ। ਜਿਹੜੇ ਕੁੱਤਿਆਂ ਵਾਲੇ ਕੰਮ ਬ੍ਰਾਹਮਣ ਕਰਦਾ ਸੀ, ਉਹੀ ਕੁੱਤਿਆਂ ਵਾਲੇ ਕੰਮ ਪੱਗ ਵਾਲੇ ਬ੍ਰਾਹਮਣ ਨੇ ਸ਼ੁਰੂ ਕਰ ਦਿੱਤੇ ਆ। ਅਸੀਂ ਇਸ ਕਰਕੇ ਬੋਲ ਰਹੇ ਹਾਂ।